ਵਾਹਿਗੁਰੂ ਜੀ ਕੀ ਫਤਿਹ। ਐਂ ਨਹੀਂ ਕਰੀਦਾ ਹੁੰਦਾ ਯਾਰ, ਦੱਸ। ਘਰ ਬਣ ਗਿਆ ਅੱਜ? ਹੈਂ? ਬਣ ਗਿਆ ਘਰ? ਉਹ ਹੁਣ ਤਾਂ ਖੁਸ਼ ਰਹਿਣਾ ਚਾਹੀਦਾ।
ਖੁਸ਼ ਹੋ ਗਏ।
ਹੈਂ?
ਹਾਂਜੀ, ਹਾਂ, ਚੜ੍ਹਦੀ ਕਲਾ।
ਗੁਰੂ ਸਾਹਿਬ ਨੇ ਕਰਤੀ ਨਾ ਬਖਸ਼ਿਸ਼।
ਹਾਂਜੀ, ਹਾਂ।
ਬਣ ਗਿਆ ਘਰ?
ਹਾਂਜੀ।
ਹੈਂ?
ਹਾਂਜੀ।
ਸੋਹਣਾ ਬਣ ਗਿਆ ਨਾ? ਜਿਵੇਂ ਕਹਿੰਦੇ ਸੀ ਉਵੇਂ ਪੈ ਜੇ।
ਹਾਂਜੀ।
ਪਹਿਲਾਂ ਉਮੀਦ ਨਹੀਂ ਹੈਗੀ ਸੀਗੀ ਮੈਨੂੰ ਵੀ ਇਹ ਬਣ ਜੂਗਾ, ਕਿਉਂਕਿ ਫਿਰ ਵੀ ਜਦੋਂ ਤੁਸੀਂ ਵੀਰ ਜੀ ਘਰੇ ਆਏ, ਮੈਂ ਤੇ ਮੇਰੇ ਬੱਚੇ ਨੇ ਸੰਗਤ ਨੂੰ ਬੇਨਤੀ ਕਰੀ ਸੀਗੀ ਜੀ ਵੀ ਬਣ ਜਾਵੇ ਜੀ।
ਸੰਗਤ ਜੀ, ਅਸੀਂ ਆਪ ਸਭ ਨੂੰ ਦੱਸਣਾ ਚਾਹੁੰਦੇ ਹਾਂ, ਬੋਲ ਸਾਹਿਬ ਆਪ ਸਭ ਸੰਗਤ ਦਾ ਤੇ ਉਸ ਗੁਰੂ ਸਾਹਿਬ ਦਾ, ਉਹਨਾਂ ਦੀ ਕਿਰਪਾ, ਜਿਨ੍ਹਾਂ ਦੀ ਕਿਰਪਾ ਸਦਕਾ ਤੁਸੀਂ ਆਪਦੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਭੇਜੀ, ਉਹਦੇ ਚ ਬੱਚਿਆਂ ਨੇ ਆਪਦੇ ਲਈ ਕੱਪੜੇ ਲਏ ਸਰਦੀ ਵਾਲੇ ਜਿਹੜੇ ਨਹੀਂ ਹੈਗੇ ਸੀ। ਆਹ ਉਹੀ ਘਰ ਆ ਜਿਹਦੀ ਇਹਨਾਂ ਦੇ ਹੱਥਾਂ 'ਚ ਨਾ ਉਸ ਦਿਨ ਰਾਖ ਸੀਗੀ ਤੇ ਇਹਨਾਂ ਨੂੰ ਐਂ ਸੀ ਵੀ ਬਣੂ ਕਿ ਨਾ ਬਣੂ, ਪਰ ਗੁਰੂ ਸਾਹਿਬ ਨੇ ਆਪਦੇ ਵਜ਼ੀਰ ਤੇ ਕਿਰਪਾ ਕੀਤੀ ਅਤੇ ਆਪ ਸਭ ਸੰਗਤ ਦੇ ਨਾਲ ਅੱਜ ਉਹ ਮਕਾਨ ਖੜ੍ਹਾ ਹੋ ਗਿਆ ਜਿਨ੍ਹਾਂ ਦੀ ਕਦੇ ਇਹਨਾਂ ਨੂੰ ਉਮੀਦ ਵੀ ਨਹੀਂ ਸੀ। ਅਸੀਂ ਵੀ ਆਪ ਸਭ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਭੇਜ ਕੇ ਵੀਰ ਜੀ ਨੂੰ ਇੱਥੇ ਰਹਿਣ ਵਾਸਤੇ ਜਿਹੜੀ ਛੱਤ ਆ ਉਹ ਦੇ ਦਿੱਤੀ ਹੈ। ਬਸ ਜਲਦੀ ਇਹਦਾ ਜਿਹੜਾ ਕੰਮ ਆ ਉਹ ਕੰਪਲੀਟ ਹੋ ਜਾਊਗਾ। ਆਪ ਸਭ ਸੰਗਤ ਫਿਰ ਵੀ ਬਹੁਤ ਸਾਰਾ ਸਹਿਯੋਗ ਦਸਵੰਧ ਦੇ ਰੂਪ ਦੇ ਵਿੱਚ ਭੇਜ ਰਹੀ ਹੈ। ਅਸੀਂ ਆਪ ਸਭ ਸੰਗਤ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।